ਕਾਫੀ ਸਮੇਂ ਤੋਂ ਇੱਕ ਐਪ ਜਿਹੜਾ ਉਹ ਚੱਲ ਰਿਹਾ, ਕੋਈ ਵੀ ਇਸ ਗੱਲ ਤੋਂ ਮੁਨਕਰ ਨਹੀਂ, ਸਾਰਿਆਂ ਨੂੰ ਲਗਭਗ ਪਤਾ ਜੀ। ਉਸ ਐਪ ਦਾ ਨਾਮ ਹੈ ਜਿਹੜਾ A I app ਹੈ, ਔਰ ਉਹਦੇ ਵਿੱਚ ਪਹਿਲਾਂ ਸਾਨੂੰ ਇਹੋ ਜਿਹੀਆਂ ਅਸ਼ਲੀਲ ਵੀਡੀਓ ਜਿਹੜੀਆਂ ਵੇਖਣ ਨੂੰ ਮਿਲੀਆਂ ਜਿਹਦੇ ਵਿੱਚ ਬੰਦਾ ਸ਼ਰਮਸਾਰ ਹੋ ਜਾਂਦਾ ਹੈ। ਔਰ ਅੱਜ ਦੇ ਸਮੇਂ ਵਿੱਚ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਬੰਦੇ ਕੋਲੇ ਜਿਹੜਾ ਇੱਕ ਐਂਡਰਾਇਡ ਫੋਨ ਹੈ, ਉਹਦੇ ਵਿੱਚ ਜਿਵੇਂ ਸੋਸ਼ਲ ਮੀਡੀਆ ਦੇ ਵਿੱਚ ਉਹ ਕਾਫੀ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ, ਕੁਛ ਵੀਡੀਓ ਤੇ ਕਾਰਟੂਨ ਵਗੈਰਾ ਔਰ ਕੁਛ ਵੀਡੀਓ ਜਿਹੜੀਆਂ ਪਰਿਵਾਰ ਵਿੱਚ ਬੈਠਿਆਂ ਦਿਸ ਜਾਣ ਤੇ ਬਹੁਤ ਸ਼ਰਮ ਆਉਂਦੀ ਹੈ ਵੇਖਣ ਲੱਗਿਆਂ। ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਰਾਜ ਸੱਤਾ ਮੀਰੀ ਤੇ ਪੀਰੀ ਦੋ ਤਲਵਾਰਾਂ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਜੀ ਨੇ ਪਹਿਨੀਆਂ, ਔਰ ਧਰਮ ਸੱਤਾ ਦਾ ਜਿਹੜਾ ਦਰਵਾਜ਼ਾ ਹੈ ਸ਼੍ਰੀ ਹਰਿਮੰਦਰ ਸਾਹਿਬ, ਸੋ ਇਸ ਹਰਿਮੰਦਰ ਤੇ ਪਹਿਲਾਂ ਵੀ ਸ਼ਰਾਰਤੀ ਅਨਸਰਾਂ ਦੀ ਜਿਹੜੀ ਦਿੱਲੀ ਵਾਲਿਆਂ ਦੀ ਅੱਖ ਹੈ, ਉਹ ਕਹਿੰਦੇ ਸਾਡਾ ਰਾਮ ਦਾ ਮੰਦਰ ਹੈ। ਔਰ ਪਿਛਲੇ ਦਿਨੀ ਹਰਿਮੰਦਰ ਸਾਹਿਬ ਨੂੰ ਢਹਿੰਦਿਆਂ ਵਿਖਾਇਆ A I app ਦੇ ਨਾਲ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ। ਉਹਦੇ ਵਿੱਚ ਐਸ ਜੀ ਪੀ ਸੀ ਦੇ ਪ੍ਰਧਾਨ ਧਾਮੀ ਹਰਜਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ ਜਿਹੜਾ ਬਿਆਨ ਹੈ ਜਾਰੀ ਹੋਇਆ ਔਰ ਕੁਝ ਆਗੂਆਂ ਵੱਲੋਂ ਵੀ ਬਿਆਨ ਜਾਰੂ ਹੋਏ ਜਾਰੀ ਹੋਇਆ ਹੈ। ਔਰ ਹਰ ਸਿੱਖ ਨੂੰ ਬਹੁਤ ਵੱਡੀ ਜਿਹੜੀ ਠੇਸ ਪਹੁੰਚੀ ਹੈ ਔਰ ਹਰ ਸਿੱਖ ਨੇ ਬੋਲ ਕੇ ਪਾਇਆ ਵੀ ਹੈ। ਔਰ ਮੈਂ ਪਰਸੋਂ ਰਾਤ ਆਪਣਾ ਫੋਨ ਚਲਾ ਰਿਹਾ ਸੀ ਤੇ ਇੱਕ ਵੀਡੀਓ ਮੈਂ ਹੋਰ ਵੇਖੀ ਜਿਹਦੇ ਕਰਕੇ ਮੈਨੂੰ ਇੱਕਦਮ ਗੁੱਸਾ ਵੀ ਬੜਾ ਚੜ੍ਹਿਆ। ਉਹ ਜਿਹੜੀ ਵੀਡੀਓ ਸੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਵੀਡੀਓ ਹੈ। ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੇ ਅਸਥਾਨਾਂ ਤੇ ਅੱਜ ਵੀ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਚੁਪਹਿਰਾ ਸਾਹਿਬ ਕੱਟਦੀਆਂ, ਪਾਠ ਪੂਜਾ ਕਰਦੀਆਂ। ਔਰ ਮੈਂ ਵੱਡੀ ਗੱਲ ਕਵਾਂ ਵੀ ਜਿਨ੍ਹਾਂ ਨੇ ਸੀਸ ਨੂੰ ਤਲੀ ਦੇ ਉੱਤੇ ਰੱਖ ਕੇ ਕਈ ਕਿਲੋਮੀਟਰ ਦਾ ਜਿਹੜਾ ਪੈਂਡਾ ਤੈਅ ਕਰਕੇ ਜ਼ੁਲਮ ਨਾਲ ਟਾਕਰਾ ਕਰਦੇ ਰਹੇ, ਉਹ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਨੂੰ ਇੱਕ ਘਸੁੰਨ ਮਾਰਿਆ ਜਾ ਰਿਹਾ, ਜਿੱਥੇ ਹਰ ਇੱਕ ਸਿੱਖ ਦਾ ਸਿੱਖ ਦਾ ਜਿਹੜਾ ਹਿਰਦਾ ਹੈ ਉਹ ਪਿਘਲ ਗਿਆ। ਸੋ ਮੈਂ ਸੈਂਟਰ ਸਰਕਾਰ ਨੂੰ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ। ਪਿਛਲੇ ਸਮੇਂ ਦੇ ਵਿੱਚ ਕੁਝ ਐਪ ਜਾਰੀ ਹੋਏ ਸੀ, ਟਿਕਟੌਕ ਵਗੈਰਾ, ਉਹ ਵੀ ਬੰਦ ਕੀਤੇ ਗਏ ਸੀ ਕਿਉਂਕਿ ਉਹਨਾਂ ਤੇ ਬਹੁਤ ਜ਼ਿਆਦਾ ਨਚਾਰ ਸੀ, ਗੰਦ ਆ ਰਿਹਾ ਸੀ। ਤੇ ਇੰਸਟਾਗ੍ਰਾਮ ਜਿਹੜਾ ਐਪ ਹੈ, ਇਹਦੇ ਉੱਤੇ ਵੀ ਅੱਜ ਬਹੁਤ ਸਾਰਾ ਜਿਹੜਾ ਗੰਦ ਆ ਰਿਹਾ, ਉਹ ਗੰਦ ਸਾਡੇ ਬੱਚੇ ਵੇਖਦੇ ਆ। A I app ਜਿਹੜਾ ਪਿਛਲੇ ਕੁਝ ਸਮੇਂ ਤੋਂ ਚੱਲਿਆ, ਇਹਦੇ ਵਿੱਚ ਮੈਨੂੰ ਲੱਗਦਾ ਵੀ ਜਿੰਨੇ ਵੀ ਸਰਕਾਰੀ ਜੋਬ ਤੇ ਮੁਲਾਜ਼ਮ ਨੇ, ਸਾਡੀਆਂ ਬੱਚੀਆਂ, ਭੈਣਾਂ, ਸਾਡੀਆਂ ਸਾਡੀਆਂ ਮਾਵਾਂ, ਸਾਡੇ ਵੀਰ, ਬਜ਼ੁਰਗ, ਸਾਡੇ ਭਾਈ, ਹਰ ਇੱਕ ਇਨਸਾਨ ਦੀ ਜਿਹੜੀ ਫੋਟੋ ਲਗਭਗ ਸੋਸ਼ਲ ਮੀਡੀਆ ਦੇ ਉੱਪਰ ਹੈ। ਔਰ ਮੈਂ ਚਾਹੁੰਦਾ ਵੀ ਸਾਡੀਆਂ ਬੱਚੀਆਂ ਦੀਆਂ ਫੋਟੋਆਂ ਕਿਸੇ ਭਈਆਂ ਨਾਲ ਜੋੜ ਕੇ ਜਾਂ ਸ਼ਰਾਰਤੀ ਅਨਸਰ ਆਪਣੇ ਨਾਲ ਜੋੜ ਕੇ ਉਹਨਾਂ ਨਾਲ ਅਸ਼ਲੀਲ ਵੀਡੀਓ A I app ਦੁਆਰਾ ਤਿਆਰ ਕਰਨ, ਤੇ ਇਹ ਸਾਡੇ ਤੋਂ ਬਰਦਾਸ਼ਤ ਨਹੀਂ ਹੋਣਾ। ਸੋ ਸਾਡੇ ਧਰਮ ਨਾਲ ਇਹਨਾਂ ਨੂੰ ਸਿੱਖ ਧਰਮ ਹੀ ਦਿਸਦਾ, ਜਿਹਦੇ ਨਾਲ ਖਿਲਵਾੜ ਕਰਦੇ ਆ। ਸੋ ਅਸੀਂ A I app ਨੂੰ ਬੰਦ ਕਰਾਉਣ ਦੇ ਬਾਰੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਔਰ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ। ਅਸੀਂ ਪਰਸੋਂ ਮੰਗਲਵਾਰ ਨੂੰ ਰਾਈਟ ਗਿਆਰਾਂ ਵਜੇ ਡੀਸੀ ਫ਼ਰੀਦਕੋਟ ਉਹਨਾਂ ਨੂੰ ਇੱਕ ਮੰਗ ਪੱਤਰ ਦੇਵਾਂਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੇ ਰਾਹੀਂ, ਤੇ ਇੱਕ ਮੰਗ ਪੱਤਰ ਹੋਊਗਾ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਨੂੰ। ਇਹ A I app ਜਿਹੜਾ ਇਹ ਇਕੱਲਾ ਪੰਜਾਬ ਲਈ ਨਹੀਂ, ਲਗਭਗ ਇੰਡੀਆ ਦੇ ਸਾਰੇ ਜਿੰਨੀਆਂ ਸਟੇਟਾਂ ਸਾਰਿਆਂ ਲਈ ਖਤਰਨਾਕ ਹੈ, ਜਿਹਦੇ ਉੱਤੇ ਅੱਜ ਕੱਲ੍ਹ ਸਾਡੀਆਂ ਬੱਚੀਆਂ, ਸਾਡੇ ਨਿੱਕੇ ਨਿੱਕੇ ਬੱਚੇ ਉਹ ਵੀਡੀਓ ਵੀ ਪਾਉਂਦੇ ਆ, ਫੋਟੋਆਂ ਵੀ ਪਾਉਂਦੇ ਆ, ਹਰ ਜੇਬ ਦੇ ਵਿੱਚ ਫੋਨ ਹੈ। ਔਰ ਆਉਣ ਵਾਲੇ ਸਮੇਂ ਵਿੱਚ ਕਿਸੇ ਬੱਚੀ ਦੀ ਜਾਂ ਬੱਚੇ ਦੀ ਅਸ਼ਲੀਲ ਵੀਡੀਓ ਵਾਇਰਲ ਹੋਵੇ ਤੇ ਉਹਦੇ ਵਿੱਚ ਅਸੀਂ ਸਰਕਾਰ ਨੂੰ ਜਿਹੜਾ ਮੰਗ ਪੱਤਰ ਦੇਣਾ, ਔਰ ਦਸ ਦਿਨ ਦਾ ਅਸੀਂ ਟਾਈਮ ਲਵਾਂਗੇ। ਦਸ ਦਿਨਾਂ ਦੇ ਵਿੱਚ ਜੇ A I app ਬੰਦ ਹੁੰਦਾ ਹੈ ਤੇ ਅਸੀਂ ਸਰਕਾਰ ਨੂੰ ਸ਼ਾਬਾਸ਼ ਦੇਵਾਂਗੇ, ਵੀ ਸਰਕਾਰ ਲੋਕਾਂ ਦੇ ਹਿੱਤ ਖੜੀ ਹੈ, ਲੋਕਾਂ ਨੇ ਸਰਕਾਰ ਨੂੰ ਚੁਣਿਆ। ਔਰ ਜੇਕਰ A I app ਬੰਦ ਨਹੀਂ ਹੁੰਦਾ, ਅਸੀਂ ਦਸ ਦਿਨਾਂ ਬਾਅਦ ਪਰਸੋਂ ਮੰਗਲਵਾਰ ਨੂੰ ਅਸੀਂ ਮੰਗ ਪੱਤਰ ਔਰ ਉਸ ਤੋਂ ਦਸ ਦਿਨਾਂ ਬਾਅਦ ਆਉਂਦੇ ਅਗਲੇ ਵੀਰਵਾਰ ਨੂੰ ਅਸੀਂ ਫ਼ਰੀਦਕੋਟ ਬਾਬਾ ਫਰੀਦ ਜੀ ਦੀ ਨਗਰੀ ਭੁੱਖ ਹੜਤਾਲ ਤੇ ਘੰਟਾ ਘਰ ਦੇ ਕੋਲ ਅਸੀਂ ਬੋਰੀ ਵਿਛਾ ਕੇ ਬਹਿ ਜਾਂਗੇ, ਕਿਉਂਕਿ ਅਸੀਂ ਪੰਜਾਬ ਦੇ ਨਾਲ ਜਾਂ ਸਾਡੇ ਪੰਜਾਬ ਦੇ ਜਿਹੜੇ ਸਰਕਾਰੀ ਮੁਲਾਜ਼ਮ ਹੈ, ਭਾਵੇਂ ਪ੍ਰਾਈਵੇਟ ਜੋਬ ਕਰਦੇ ਹੈ ਜਾਂ ਆਮ ਬੱਚਿਆਂ ਦੀਆਂ ਫੋਟੋਆਂ, ਉਹਨਾਂ ਨਾਲ ਅਸੀਂ ਅਸ਼ਲੀਲ ਵੀ ਜਿਹੜੀ ਹਰਕਤ ਨਹੀਂ ਕਰਨ ਦੇਵਾਂਗੇ ਤੇ ਭਾਵੇਂ ਸਾਨੂੰ ਜਾਨ ਦੀ ਬਾਜ਼ੀ ਲਾਉਣੀ ਪਵੇ।